ਦੇਗਾਂ ਵਿੱਚ ਵਾਲੇ ਖਾਦੇ ਚੱਲੇ ਸਿਰਿਆਰੇ ਸੀ, ਸੜ ਗਏ ਵਿੱਚ ਬੱਧੇ ਰੂੰ ਦੇ ਸਹਿ ਗਏ ਦੁੱਖ ਭਾਰੇ ਸੀ। ਨੋਚਿਆ ਏ ਨਾਲ ਜਮੂਰਾਂ ਪੁੱਠੇ ਖਲਤਾਰੇ ਸੀ, ਧੀਆਂ ਪੁੱਤ ਕਲਗੀ ਧਰਦੇ ਸਾਦਾ ਥਿੜਕਾ ਲਿਆ ਏ। ਮੜੀਆਂ ਮਸਾਣਾ ਮੱਠਾਂ ਸਾਦਾ ਸਿੱਖ ਢਾਹ ਲਿਆ ਏ, ਮੜੀਆਂ ਮਸਾਣਾ ਮੱਠਾਂ।
ਓਏ ਚੰਦੂ ਅਤੇ ਗੰਗੂ ਸੁੱਚਾ ਲੱਗਦੀ ਵਾ ਲਾਉਂਦੇ ਰਹਿ ਗਏ, ਸ਼ੇਰ ਮੁਹੰਮਦ ਖਾਂ ਕਈ ਹੱਕ ਦੇ ਵਿੱਚ ਆਉਂਦੇ ਰਹਿ ਗਏ। ਜੈਤਾ ਪਈ ਲੱਖੀ ਮੋਤੀ ਟੋਡਰ ਗੁਣ ਗਾਉਂਦੇ ਰਹਿ ਗਏ, ਚੜ੍ਹ ਕੇ ਆ ਚਰਖੜੀਆਂ ਤੇ ਆਪਾ ਮਿਟਵਾ ਲਿਆਏ ਗਏ। ਮੜੀਆਂ ਮਸਾਣਾ ਮੱਠਾਂ ਸਾਦਾ ਸਿੱਖ ਢਾਹ ਲਿਆਏ ਗਏ, ਮੜੀਆਂ ਮਸਾਣਾ ਮੱਠਾਂ।
ਹੁੰਦੀ ਰਹੀ ਫਾਂਸੀ ਸੱਚ ਨੂੰ ਝੂਠੇ ਦਾ ਦੌਰ ਰਿਹਾ, ਸਾਜ਼ਿਸ਼ਾਂ ਗਿਣਦਾ ਮਿਣਦਾ ਦਿੱਲੀ ਲਾਹੌਰ ਰਿਹਾ। ਸੂਬਾ ਸਰਹੰਦ ਦਾ ਕਹਿੰਦੇ ਜ਼ਾਲਮ ਸਿਰਮੌਰ ਰਿਹਾ, ਬੱਚਿਆਂ ਨੂੰ ਜਿਉਂਦੇ ਜੀ ਵਿੱਚ ਨੀਹਾਂ ਚਿਣਵਾ ਲਿਆ ਏ। ਮੜੀਆਂ ਮਸਾਣਾ ਮੱਠਾਂ ਸਾਦਾ ਸਿੱਖ ਢਾਹ ਲਿਆ ਏ, ਮੜੀਆਂ ਮਸਾਣਾ ਮੱਠਾਂ।
ਹੋ ਝੁੱਲਦੇ ਰਹੇ ਨੇਰੀਆਂ ਝੱਖੜ ਔਂਕੜਾਂ ਵੜੀਆਂ ਸੀਗੀ, ਔਖੇ ਰਗੇ ਸਮਾਂ ਬਥੇਰਾ ਔਖੀਆਂ ਘੜੀਆਂ ਸੀਗੀ। ਦਿੱਲੀ ਲਾਹੌਰ ਤੋਂ ਕਈ ਫਿਰ ਸੰਧੀਆਂ ਪੜੀਆਂ ਸੀਗੀ, ਰੁਤਬਾ ਨਵਾਬੀ ਮਿਲਿਆ ਸਿੰਘਾਂ ਠੁਕਰਾ ਲਿਆਏ ਗਏ। ਮੜੀਆਂ ਮਸਾਣਾ ਮੱਠਾਂ ਸਾਦਾ ਸਿੱਖ ਢਾਹ ਲਿਆਏ ਗਏ, ਮੜੀਆਂ ਮਸਾਣਾ ਮੱਠਾਂ।
ਲੱਥੀਆਂ ਖੋਪੜੀਆਂ ਸਿਰ ਕਸ਼ਟ ਸਹਾਰਿਆ, ਕੱਟੇ ਗਏ ਬੰਦ ਬੰਦ ਵਾ ਸਿਦਕੋਂ ਨਾ ਹਾਰਿਆ। ਲੱਥੀ ਪਈ ਖੋਪੜੀ ਸਿਰ ਤੋਂ ਫਿਰ ਵੀ ਵੰਗਾਰਿਆ, ਕੇਸਾਂ ਸਵਾਸਾਂ ਦੇ ਨਾਲ ਸਿਦਕ ਨਿਭਾ ਲਿਆ ਏ। ਮੜੀਆਂ ਮਸਾਣਾ ਮੱਠਾਂ ਸਾਦਾ ਸਿੱਖ ਢਾਹ ਲਿਆ ਏ, ਮੜੀਆਂ ਮਸਾਣਾ ਮੱਠਾਂ।
ਓਏ ਪਾਉਂਦੇ ਰਹੇ ਸੂਰਬੀਰਿਆ ਸਿੱਖੀ ਦੀਆਂ ਬਾਤਾਂ ਜੋਗੋ, ਆਈਆਂ ਠੁਕਰਾਈਆਂ ਗੀਰੇ ਮੋਤੀ ਸੌਗਾਤਾਂ ਜੋਗੋ। ਭੁੱਖੀਆਂ ਤੇ ਗਾਈਆਂ ਕੱਟਦੇ ਰਹਿ ਗਏ ਦਿਨ ਰਾਤਾਂ ਜੋਗੋ, ਜੰਗਲਾਂ ਬੇਲਿਆਂ ਦੇ ਵਿੱਚ ਵਕਤ ਲੰਘਾਇਆ ਏ ਗੇ। ਮੜੀਆਂ ਮਸਾਣਾ ਮੱਠਾਂ ਸਾਦਾ ਸਿੱਖ ਢਾਹ ਲਿਆ ਏ ਗੇ, ਮੜੀਆਂ ਮਸਾਣਾ ਮੱਠਾਂ।
ਮੀਰ ਮੰਨੂ ਦੀ ਕੈਦ ਦਿਲ ਨੂੰ ਡੁਲਾਇਆ ਨਾ, ਮੰਗੀ ਨਾ ਖੈਰ ਜਾਨ ਦੀ ਲਾਲਚ ਮੂੰਹ ਆਇਆ ਨਾ। ਮੰਨੂ ਦੇ ਕੈਦ ਖਾਨਿਓ ਭੋਰਾ ਘਬਰਾਇਆ ਨਾ, ਗੋਦੀ ਚੁੱਕ ਬਾਲ ਖੇਡਦੇ ਨੇਜੀ ਟੰਗਵਾ ਲਿਆ ਏ। ਮੜੀਆਂ ਮਸਾਣਾ ਮੱਠਾਂ ਸਾਦਾ ਸਿੱਖ ਢਾਹ ਲਿਆ ਏ, ਮੜੀਆਂ ਮਸਾਣਾ ਮੱਠਾਂ।
ਓਏ ਜੱਥੇ ਬੰਦ ਰਗੇ ਨਾ ਕੋਈ, ਧੜਿਆਂ ਵਿੱਚ ਵੰਡੇ ਗਏ ਗਏ। ਡੇਰੇ ਦਰਗਾਹਾਂ ਮੜੀਆਂ ਸਾਦਾ ਨਾਲ ਗੰਡੇ ਗਏ ਗਏ। ਰੇਗਾ ਇਤਫਾਕ ਨਾ ਪੋਰਾ, ਸਿੱਖੀ ਸਿੱਖ ਪੰਡੇ ਗਏ ਗਏ। ਧਾਗਿਆਂ ਤੋਂ ਵੀ ਤਾਂ ਚੌਂਕੀਆਂ ਪਰਮਾ ਪਰਮਾ ਲਿਆਏ ਗਏ। ਮੜੀਆਂ ਮਸਾਣਾ ਮੱਠਾਂ ਸਾਦਾ ਸਿੱਖ ਢਾਹ ਲਿਆਏ ਗਏ, ਮੜੀਆਂ ਮਸਾਣਾ ਮੱਠਾਂ।
ਕਰਦੇ ਯਕੀਨ ਬੜਾ ਕਈ ਮੜੀਆਂ ਮਸਾਣਾ ਤੇ, ਮੌਲੀ ਦਾ ਧਾਗਾ ਬੰਨਦੇ ਪਿੱਪਲਾਂ ਦੇ ਟਾਣਾ ਤੇ। ਅਮਰੀਕ ਬੁਲਾਰੀਏ ਨੂੰ ਹੁਣ ਜਾਣੀ ਜਣ ਜਾਣਾਂਗੇ, ਸੂਰਜ ਵੱਲ ਪੈਠ ਘੁਮਾ ਕੇ ਦੀਵਾ ਰੁਸ਼ਨਾ ਲਿਆਏ। ਮੜੀਆਂ ਮਸਾਣਾ ਮੱਠਾਂ ਸਾਦਾ ਸਿੱਖ ਢਾਹ ਲਿਆਏ, ਮੜੀਆਂ ਮਸਾਣਾ ਮੱਠਾਂ।